ਦੇਖੋ ਜੀ, ਅਸੀਂ ਬਸਤੀ ਨਿਜ਼ਾਮਦੀਨ ਤੋਂ ਮੈਂਬਰ ਪੰਚਾਇਤ ਮਨਜੀਤ ਕੌਰ ਬੋਲਦੀ ਹਾਂ। 50 ਸਾਲ ਹੋ ਗਏ ਸਾਨੂੰ ਇੱਥੇ, ਇੱਥੇ ਦਾ ਕੋਈ ਸੁਧਾਰ ਨਹੀਂ ਹੋਇਆ। ਜੇ ਸੁਧਾਰ ਹੋਇਆ ਤਾਂ ਸਾਡਾ ਪਿੰਕੀ ਨੇ ਆਹ ਸੀਵਰ ਜ਼ਰੂਰ ਪਵਾਏ ਸਾਡੇ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਪਰ ਦੂਸਰੀ ਗੱਲ ਇਹ ਹੈ, ਉਸ ਤੋਂ ਬਾਅਦ ਜੇ ਕੋਈ ਸਫਾਈ ਵਾਲਾ ਵੀ ਆਂਦਾ, ਉਹ ਵੀ ਬਾਹਰੋਂ ਮੁੜ ਜਾਂਦਾ। ਕੋਈ ਮਸ਼ੀਨ ਲੈ ਕੇ ਆਂਦੇ, ਉਹ ਵੀ ਬਾਹਰੋਂ ਮੁੜ ਜਾਂਦੀ ਹੈ। ਕੋਈ ਅੱਗੇ ਨਹੀਂ ਆਂਦਾ। ਪਹਿਲਾਂ ਕਹਿੰਦਾ ਸਾਨੂੰ 1000 ਰੁਪਏ ਦਿਓ, ਕੋਈ ਕਹਿੰਦਾ 2000 ਦਿਓ। ਜੇ ਸਾਡੀ ਪਬਲਿਕ ਨੇ ਵੋਟਾਂ ਪਾਈਆਂ ਤੇ ਅੱਜ ਪੈਸੇ ਥੋੜ੍ਹੀ ਦੇ ਦੇ ਅਸੀਂ ਕੰਮ ਕਰਾਉਣੇ ਹੈਗੇ ਅਸੀਂ। ਇਸ ਕਰਕੇ ਸਾਡੀ ਬਸਤੀ ਦਾ ਬਹੁਤ ਬੁਰਾ ਹਾਲ ਹੈ। ਜੇ ਅਸੀਂ ਵੋਟਾਂ ਜਿਹਨੇ ਲੈਣੀਆਂ ਸਾਡੇ ਕੋਲ, ਜੇ ਅਸੀਂ ਝਾੜੂ ਵਾਲੇ ਕੋਲ ਸਾਰੇ ਗਏ ਆ ਤੇ ਉਹ ਕਹਿੰਦਾ ਮੈਂ ਨਹੀਂ ਕਿਸੇ ਨੂੰ ਜਾਣਦਾ। ਜੇ ਕਿਸੇ ਹੋਰ ਐਮਐਲਏ ਕੋਲ ਗਏ ਆ, ਉਹ ਕਹਿੰਦਾ ਮੈਂ ਨਹੀਂ ਜਾਣਦਾ। ਹਾਂ, ਸਾਡੀ ਪਿੰਕੀ ਨੇ ਜ਼ਰੂਰ ਸੁਣਵਾਈ ਕੀਤੀ ਹੈ। ਹੁਣ ਵੀ ਅਸੀਂ ਪਿੰਕੀ ਸਾਹਿਬ ਨੂੰ ਇਹੀ ਕਵਾਂਗੇ, ਸਾਡੀ ਬਸਤੀ ਦਾ ਸੁਧਾਰ, ਸੀਵਰ ਤੁਸੀਂ ਪਵਾਏ ਤਾਂ ਬਸਤੀ ਦਾ ਸੁਧਾਰ ਵੀ ਤੁਸੀਂ ਕਰੋ ਆ ਕੇ।
ਸਰਕਾਰ ਮੁਰਦਾਬਾਦ! ਲੁੱਖਾ ਐਮਸੀ ਮੁਰਦਾਬਾਦ! ਲੁੱਖਾ ਐਮਸੀ ਮੁਰਦਾਬਾਦ! ਲੁੱਖਾ ਐਮਸੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਬਸਤੀ ਨਿਜ਼ਾਮਦੀਨ ਤੋਂ ਬੋਲ ਰਿਹਾ ਜੀ, ਫਿਰੋਜ਼ਪੁਰ ਜ਼ਿਲ੍ਹਾ ਜੀ ਸਾਡਾ। ਸਾਨੂੰ ਦਿੱਕਤ ਬਹੁਤ ਹੈ ਜੀ ਸੀਵਰੇਜ ਦੀ ਜੀ। ਸਾਡੇ ਬੂਹਿਆਂ ਦੇ ਅੱਗੇ ਗੋਡੇ ਗੋਡੇ ਪਾਣੀ ਹੈ ਜੀ, ਮਲੇਰੀਆ ਦਾ ਖਤਰਾ ਹੈ ਜੀ। ਕੋਈ ਵੀ ਹੱਲ ਨਹੀਂ ਕਰ ਰਹੀ ਕਮੇਟੀ ਘਰ ਵਾਲਾ ਜੀ ਸਾਡਾ ਜੀ। ਜੇ ਅਸੀਂ ਭੁੱਲਰ ਸਾਹਿਬ ਕੋਲ ਗਏ ਜੀ, ਰਣਬੀਰ ਸਿੰਘ ਭੁੱਲਰ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ। ਕੋਈ ਗੱਲਬਾਤ ਨਹੀਂ ਜੀ, ਜਿਨ੍ਹਾਂ ਕੋਲ ਜਾਈਦਾ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਧੰਨਵਾਦ ਜੀ।
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ, ਮੈਂ ਬਸਤੀ ਨਿਜ਼ਾਮਦੀਨ ਚੋਂ ਰਹਿਣ ਵਸਨੀਕ ਹਾਂ। ਮੇਰੇ ਘਰ ਦੇ ਵਿੱਚ ਖੁਦ ਪਾਣੀ ਸੀਵਰੇਜ ਦਾ ਜਾ ਰਿਹਾ, ਮੈਂ ਬਹੁਤ ਔਖਾ, ਇੱਥੋਂ ਲੰਘਣਾ ਟੱਪਣਾ ਬੜਾ ਔਖਾ ਹੈ। ਨਾ ਕਦੀ ਕੋਈ ਐਮਸੀ ਆ ਕੇ ਵੜਿਆ ਇੱਥੇ, ਨਾ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਵੜਿਆ ਇੱਥੇ। ਬਹੁਤ ਸਾਰੇ ਲੋਕ ਦੁਖੀ ਨੇ, ਗਲੀਆਂ ਵਿੱਚ ਪਾਣੀ ਭਰਿਆ ਪਿਆ, ਲੋਕਾਂ ਦਾ ਗੰਦ ਸਾਰਾ ਬਾਹਰ ਆਈ ਜਾਂਦਾ, ਬਹੁਤ ਮਾੜਾ ਹਾਲ ਹੈ, ਲੰਘਿਆ ਟੱਪਿਆ ਜਾਂਦਾ ਨਹੀਂ, ਸਾਡੇ ਘਰਾਂ ਵਿੱਚ ਪਾਣੀ ਫੁੱਟ ਫੁੱਟ ਵੜਿਆ ਫਿਰਦਾ। ਕੋਈ ਸਰਕਾਰ ਨਹੀਂ ਸੁਣਵਾਈ ਕਰਦੀ ਪਈ, ਕੋਈ ਐਮਸੀ ਸੁਣਵਾਈ ਨਹੀਂ ਕਰਦਾ ਪਿਆ, ਕੋਈ ਸੀਵਰੇਜ ਬੋਰਡ ਵਾਲਾ ਸੁਣਵਾਈ ਨਹੀਂ ਕਰਦਾ ਪਿਆ। ਅਸੀਂ ਦੋ ਦੋ ਤਿੰਨ ਤਿੰਨ ਦਰਖਾਸਤਾਂ ਵੀ ਇਹਨਾਂ ਨੂੰ ਦਿੱਤੀਆਂ, ਆਉਂਦੇ ਨੇ 10 ਮਿੰਟ ਕਰਕੇ ਲਾ ਕੇ ਮਸ਼ੀਨਾਂ ਜੀਆਂ ਡਰਾਮਾ ਕਰਕੇ ਚਲੇ ਜਾਂਦੇ ਨੇ। ਜੇ ਕਿਸੇ ਬੰਦੇ ਨੂੰ ਕਹੀਦਾ ਆਪ ਤੇ ਉਹ ਕਹਿੰਦਾ ਕੋਈ ਪੈਸੇ ਦਿਓ ਸਾਨੂੰ, ਅਸੀਂ ਆਹ ਕਰਾਂਗੇ, ਆਹ ਕਰਾਂਗੇ। ਅਸੀਂ ਵੋਟਾਂ ਕਾਹਦੇ ਲਈ ਪਾਈਆਂ? ਅਸੀਂ ਸਾਰਿਆਂ ਨੇ ਵੋਟਾਂ ਕਾਹਦੇ ਲਈ ਪਾਈਆਂ? ਇਸ ਲਈ ਪਾਈਆਂ ਕਿ ਅਸੀਂ ਆਪਦਾ ਗੰਦ ਆਪ ਇਕੱਠਾ ਕਰੀਏ। ਸਾਡੇ ਰਹਿਣਾ ਮੁਸ਼ਕਲ ਹੋਇਆ ਪਿਆ ਸਾਨੂੰ ਤਾਂ। ਨਾਲੀਆਂ ਚੰਗੀਆਂ ਸੀ ਆ ਸੀਵਰੇਜ ਪੈਣ ਨਾਲੋਂ। ਸੀਵਰੇਜ ਪਾਏ ਨੇ ਜਦੋਂ, ਉਦੋਂ ਪਾਈਪਾਂ ਵੀ ਛੋਟੀਆਂ ਛੋਟੀਆਂ ਪਾ ਦਿੱਤੀਆਂ, ਉਹ ਮਹੀਨਾ ਵੀ ਨਹੀਂ ਚੱਲੀਆਂ, ਉਦੋਂ ਬਾਅਦ ਬਲੌਕ ਹੋ ਗਈਆਂ। ਆ ਲੌਕ ਟਾਇਲ ਲਾਈ ਤੇ ਗੰਦੀ ਲਾਈ, ਇਹਦੇ ਥੱਲੇ ਗੰਦ ਪਾਇਆ, ਕੋਈ ਇਹਦੀ ਚੱਜ ਦੀ ਕੀਤਾ ਨਹੀਂ ਕੰਮ। ਪਤਾ ਨਹੀਂ ਐਮਸੀ ਵਿੱਚ ਰਲ ਕੇ ਖਾ ਗਿਆ ਕਿ ਇਹ ਵੱਡੇ ਨੁਮਾਇੰਦੇ ਵਿੱਚ ਰਲ ਕੇ ਖਾ ਗਏ ਨੇ। ਸਾਰਾ ਮਿਲੀ ਭੁਗਤ ਨਾਲ ਕੰਮ ਚੱਲਦਾ। ਹੁਣ ਜਿਹਦੇ ਕੋਲੇ ਜਾਈਦਾ, ਉਹ ਦੂਜੇ ਦਾ ਪੱਲਾ ਝਾੜ ਦਿੰਦਾ, ਦੂਜੇ ਦਾ ਪੱਲਾ ਝਾੜ ਦਿੰਦਾ। ਕੀ ਕਰੀਏ ਅਸੀਂ? ਅਸੀਂ ਗੰਦ 'ਚੋਂ ਰਹੀਏ? ਇਸ ਕਰਕੇ ਜਿਹੜਾ ਵੀ ਕੋਈ ਹੈਗਾ ਮੰਨਦਾ ਆਪਦੇ ਆਪ ਨੂੰ, ਅਸੀਂ ਸਰਕਾਰ ਵਿੱਚ ਮੌਜੂਦਾ, ਜੇ ਉਹਨਾਂ ਕੋਲੇ ਜਾਈਦਾ ਤਾਂ ਉਹ ਵੀ ਗੱਲ ਨਹੀਂ ਸੁਣਦੇ। ਭੁੱਲਰ ਨੂੰ ਕਿਹਾ, ਐਮਸੀ ਕਈਆਂ ਨੂੰ ਕਿਹਾ, ਐਮਸੀ ਨੂੰ ਕਿਹਾ ਮੌਜੂਦਾ, ਉਲਟਾ ਇਹ ਕਹਿੰਦੇ ਨੇ ਕੋਈ ਗੱਲ ਨਹੀਂ, ਅਸੀਂ ਆ ਜਾਂਗੇ ਕੱਲ੍ਹ ਨੂੰ, ਵਿਖਾ ਦਿਆਂਗੇ, ਕਰ ਦਿਆਂਗੇ। ਬਸ ਇਹੀ ਕਰ ਕਰਕੇ 6 ਮਹੀਨੇ ਹੋ ਗਏ ਸਾਨੂੰ ਲਾਰੇ ਲਾਈ ਜਾਂਦੇ ਨੇ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ।